ਇਹ ਨਾ ਬੱਦਲ ਹੋ ਗਿਆ ਵਾ ਤੇ ਆਪਾਂ ਕੱਲ ਦਾਣੇ ਪਾਉਣੇ ਸੀ ਤੇ ਇਹ ਬੱਦਲ ਵੇਖ ਕੇ ਹੁਣ ਲੱਗ ਪਏ ਆ ਪਾਉਣ। ਇਹਨੂੰ ਇਹ ਡਾਇਆ ਨਾਲ ਵੀ ਇਹਦੀ ਕੱਲ ਫਲਾਈਟ ਆ ਉਦਾਂ। ਇਹਨੂੰ ਆਖਿਆ ਵੀ ਸਾਲ ਬਾਅਦ ਧੋਣਾ ਵਾ ਤੇ ਸਾਲ ਜੋਗੇ ਦਾਣੇ ਸਾਡੇ ਅੰਦਰ ਪਵਾ ਜਾ, ਫਿਰ ਕੋਈ ਗੱਲ ਨਹੀਂ ਆ।
ਅਸੀਂ ਖਾ ਲਾਂਗੇ ਫੇਰ ਜੀ।
ਹੈਂ?
ਅਸੀਂ ਖਾ ਲਾਂਗੇ ਫੇਰ ਜੀ।
ਆਹੋ, ਖਾ ਲਾਂਗੇ ਨਾ ਤਾਂ ਅਗਲੇ ਸਾਲ ਫੇਰ ਆ ਜੀਂ। ਇਹਨੂੰ ਨਾਲ ਡਾਇਆ ਵਾ ਵੀ ਚੱਲ ਹਾਂ।
ਮੁੰਡੇ ਜ਼ਿਆਦਾ ਮੰਡੀ ਲਾਇਆ ਸੀ।
ਕੰਮ ਏਦਾਂ ਕਰਨਾ ਤੇ ਮੰਡੀ 'ਚ ਲੱਗਾ ਹੁੰਦਾ ਵਾ।
ਉਦਾਂ ਸਲਾਹ ਸੀ ਸਵੇਰੇ ਕਣਕ ਪਾਉਣ ਦੀ ਤੇ ਬੱਦਲ ਬਹੁਤ ਜ਼ਿਆਦਾ ਚੜ੍ਹ ਗਿਆ। ਤੇ ਹੁਣ ਇਰਾਦਾ ਵੀ ਹੁਣ ਪਾ ਕੇ।
ਤੂੰ ਨੀ ਰੋਟੀ ਖਾਇਆ ਕਰਨੀ?
ਆ ਲੈ, ਆ ਲੈ ਛੇਤੀ। ਆ ਬਾਲਟੀ ਲੈ, ਜਿੱਦਾਂ ਚਾਚੂ ਨੀ ਬਾਲਟੀ ਨਾਲ ਪਾਉਣ ਡਿਆ, ਏਦਾਂ ਭਰ ਭਰ ਕੇ ਬਾਲਟੀ ਨਾਲ ਤੇ ਵਿੱਚ ਪਾ। ਆ ਇੱਧਰ। ਆ ਲੈ, ਸੰਗੀ ਜਾਂਦੀ ਆ। ਪੁੱਤ, ਘਰ ਦਾ ਕੰਮ ਕਰਨ ਲੱਗਿਆ ਕੋਈ ਸੰਗ ਨਹੀਂ ਹੁੰਦੀ, ਚੰਗਾ? ਓ ਜਾ ਭਰਾ, ਤੂੰ ਰਹਿਣ ਦੇ। ਲੱਗਾ ਚਾਚੂ ਦੀ ਰੀਸ ਕਰਨ।
ਬੰਦ ਕਰ ਦੇ। ਇਹ ਗੱਲ ਸੁਣ, ਤੂੰ ਵੀ ਤਾਂ ਭੜੋਲੇ ਰੱਖੇ ਕਿ ਨਹੀਂ? ਹਾਂ।
20 ਡਾਲਰਾਂ ਦਾ 10 ਕਿਲੋ।
20 ਡਾਲਰਾਂ ਦਾ 10 ਕਿਲੋ ਲਈਦਾ ਨਹੀਂ ਹੈ?
ਠੀਕ ਆ।
ਠੀਕ ਆ। ਇਧਰੋਂ ਲੈ ਜਾ ਕਰ ਕਣਕ, ਇਧਰੋਂ ਲੈ ਜਾ।
ਗਰੇ ਵਾਲਾ ਮਿਲਦਾ ਕਿ ਬਾਹਰੋਂ?
ਗਰੇ ਵਾਲਾ ਇਧਰੋਂ ਲੈ ਨਹੀਂ ਤੇ ਆ।
ਇਧਰੋਂ ਤੇ ਬੈਗ ਇਹਨਾਂ ਘਰੂਗਾ ਕਣਕ ਨਾਲ।
ਫਿਰ ਤੇ ਆਪੇ ਹੀ ਖੜੂਗਾ।
ਆ ਕੀ ਹੋਣ ਡਿਆ?
ਰਾਜ, ਖੇਡਾਂ ਹੋਣ ਡੀਆਂ ਕਿ ਜਾਂ ਕਣਕ ਪੈਣ ਡਈ ਆ?
ਬੋਰੇ ਦੇ ਉੱਤੇ ਚੜ੍ਹ ਕੇ।
ਹੈਂ? ਇਹ ਕਿੱਦਾਂ, ਏਦਾਂ ਕਿੱਦਾਂ ਕਣਕ ਪਾਈ ਦੀ ਆ? ਬਹੁਤੀ ਨਾ ਆਵਾਜ਼, ਚੁੱਕੀ ਨਹੀਂ ਜਾਣੀ ਫਿਰ।
ਉਹ ਤੇ ਪਈ ਨਹੀਂ।
ਲੈ। ਤੁਸੀਂ ਤੇ ਖੇਡਣ ਡੇ ਹੋ ਨਾ ਕਣਕ ਦੇ ਨਾਲ। ਕਣਕ ਦੇ ਨਾਲ ਮੈਂ ਸਾਰੀ ਕਣਕ ਭੜੋਲੇ ਚ ਪੈ ਚੱਲੀ ਆ। ਇੰਨੇ ਬੋਰੇ ਪੈ ਗਏ ਤੇ ਇਹਦੇ ਕੋਲ ਇੱਕ ਬੋਰਾ ਨਹੀਂ ਭਰਿਆ ਗਿਆ। ਗੜਵੀ ਨਾਲ ਬੋਰੇ ਭਰਨ ਡਿਆ।
ਆ ਦੂਜਾ ਵਾ।
ਕਰਨ ਚਾਚੂ ਦੀ ਰੀਸ ਆ, ਪਰ ਗਰਮੀ ਨਾਲ, ਗਰਮੀ।
ਉਹਨੇ ਕਮੀਜ਼ ਦੂਜਾ ਪਾੜਿਆ ਵਿਆਹ ਵਾਲੇ ਮੁੰਡੇ ਨਾਲ। ਲਿਸਕਣਾ ਆ।
ਇਹਨੇ ਕੱਪੜੇ ਪਾ ਲਏ ਸੀ, ਮੂੰਹ ਹੱਥ ਧੋ ਕੇ ਤੇ ਮੈਂ ਹੁਣ ਕਣਕ ਚ ਨਾ ਵੜੀਂ। ਇਹਦਾ ਫੇਰ ਦਿਲ ਕਰਦਾ ਕਣਕ ਚ ਵੜਨ ਨੂੰ, ਤੇ ਉਦਾਂ ਹੀ ਕਰਕੇ ਫੇਰ ਹੋ ਗਿਆ। ਆਹ ਤੱਪੜ ਇਕੱਠਾ ਕਰ ਲਓ।
ਸ਼ਾਇਦ ਦੇ ਭਰਿਆ ਬੋਰਾ ਲੈ ਲਓ। ਇੱਕ ਵੀ ਨਹੀਂ ਭਰਿਆ ਗਿਆ ਹੁੰਦਾ।
ਆ ਭਰਿਆ।
ਕਰਨਾ ਇਹ ਤੂੰ ਭਰਿਆ?
ਐਵੇਂ ਹੀ?
ਗੜਵੀ ਨਾਲ।
ਭਰ ਵੀ ਜ਼ਿਆਦਾ ਦਿੱਤਾ ਈ। ਬਾਹਰ ਡੁੱਲ ਜਾਣਾ ਸੀ ਸਗੋਂ ਇੱਧਰ। ਜ਼ਿਆਦਾ ਨਹੀਂ ਭਰਿਆ?
ਕੀ ਕਰਨ ਡਈ ਆ? ਲੈ।
ਹਾਏ, ਚੁੱਕਿਆ ਨਹੀਂ ਜਾਂਦਾ ਬੋਰਾ।
ਕੰਮ ਮੁਕਾਤਾ ਮੁੰਡੇ ਨੇ ਹਿੰਮਤ ਮਾਰ ਕੇ, ਤੇ ਹੁਣ ਚੱਲੀਏ ਇਹਨਾਂ ਦੇ ਘਰ, ਰੋਟੀ ਪਾਣੀ ਇਹਨਾਂ ਘਰੋਂ ਖਾਣਾ ਆਪਾਂ। ਕੰਮ ਭਾਈ ਨੇ ਸਾਡਾ ਕੀਤਾ ਵਾ। ਮੁੰਡੇ ਦੇ ਧੀਮਾਨ ਦੀ ਵੀਡੀਓ ਆ ਗਈ ਆ, ਉਹ ਵੇਖਣੀ ਹੁਣ। ਉਹ ਚਲੋ ਵੇਹਨੇ ਚੱਲ ਕੇ ਹੁਣ। ਨਾਲੇ ਕੰਮ ਕਰਾ ਗਿਆ ਵਾ, ਨਾਲੇ ਹੁਣ ਵੀਡੀਓ ਵੇਹਨੇ ਜਾ ਕੇ। ਨਹਾ ਧੋ ਕੇ ਹੁਣ ਵੇਖਣੀ ਵਾ।
ਆਇਆ ਵਾਲੇ ਬੰਨ ਆ ਗਿਆ।
ਅਗਲੇ ਸਾਲ ਆਣ ਕੇ ਫੇਰ ਪਵਾ ਕੇ ਜਾਣੀ ਸੀ। ਸਾਲ 'ਚ ਮੁੱਕ ਜਾਣੀ ਆ, ਫੇਰ ਅਗਲੇ ਸਾਲ ਫੇਰ ਸਹੀ। ਵੈਸੇ ਨਾ ਇੱਕ ਗੱਲ ਆ, ਸਿਆਣੇ ਕਹਿੰਦੇ ਜ਼ਿਮੀਂਦਾਰ ਦੀ ਜਿਹੜੀ ਭਿਆਲੀ ਉਹ ਰੱਬ ਦੇ ਨਾਲ ਹੁੰਦੀ ਆ। ਵੀ ਕਈ ਵਾਰ ਜਿੰਨਾ ਚਿਰ ਤੱਕ ਭੜੋਲਿਆਂ ਵਿੱਚ ਦਾਣੇ ਨਾ ਪੈ ਜਾਣ, ਸਾਡੇ ਭੜੋਲੇ ਕਹਿੰਦੇ ਆ ਡਰੰਮਾਂ ਨੂੰ, ਕਣਕ ਵਾਲੇ ਡਰੰਮਾਂ ਨੂੰ ਢੋਲ, ਕਈ ਕਈ ਜਗ੍ਹਾ ਢੋਲ ਵੀ ਕਹਿੰਦੇ ਆ।
ਹੋਰ ਵੀ ਆਂਦੇ।
ਤੇ ਜਿੰਨਾ ਚਿਰ ਢੋਲਾਂ ਵਿੱਚ ਕਣਕ ਨਾ ਪੈ ਜਾਏ, ਓਨਾ ਚਿਰ ਤੱਕ ਕੋਈ ਆਸ ਨਹੀਂ ਹੈਗੀ ਵੀ ਇਹ ਦਾਣੇ ਖਾਣ ਨੂੰ ਮਿਲਣੇ ਆ, ਕਰਮਾਂ 'ਚ ਦਾਣੇ ਹੈਗੇ ਆ ਜਾਂ ਨਹੀਂ ਹੈਗੇ। ਸਾਡੇ ਬਾਪੂ ਜੀ ਵੀ ਇਹੋ ਕਹਿੰਦੇ ਹੁੰਦੇ ਸੀ ਵੀ ਰੱਬ ਦੇ ਨਾਲ ਭਿਆਲੀ ਆ ਜ਼ਿਮੀਂਦਾਰ ਦੀ। ਕੁਦਰਤੀ ਖੇਤੀ ਬਿਲਕੁਲ ਕੁਦਰਤ 'ਤੇ ਨਿਰਭਰ ਕਰਦਾ ਵਾ ਵੀ ਜੇ ਮੌਸਮ ਚੰਗਾ ਹੋ ਗਿਆ ਤਾਂ ਫਸਲ ਚੰਗੀ ਹੋਊਗੀ, ਦਾਣੇ ਚੰਗੇ ਹੋਣਗੇ, ਜੇ ਨਹੀਂ ਚੰਗਾ ਤਾਂ ਤੁਸੀਂ ਜਿੰਨਾ ਮਰਜ਼ੀ ਤੇ ਖਾਦਾਂ, ਸਪਰੇਹਾਂ, ਜੋ ਕੁਝ ਮਰਜ਼ੀ ਕਰ ਲਓ, ਉਹ ਗੱਲ ਨਹੀਂ ਬਣਨੀ ਹੈਗੀ। ਤੇ ਕਈ ਵਾਰ ਤੇ ਫਸਲ ਬੀਜੀ ਵੀ ਨਹੀਂ ਜਾਂਦੀ ਮੀਂਹ ਕਰਕੇ, ਕਈ ਵਾਰ ਪੱਕੀ ਫਸਲ ਤੇ ਮੀਂਹ ਪੈ ਜਾਂਦਾ ਵਾ। ਤੇ ਜ਼ਿਮੀਂਦਾਰ ਦੀ ਲਾਈਫ ਹੀ ਇੱਦਾਂ ਦੀ ਆ। ਮੇਰਾ ਖੁਦ ਦਾ ਐਕਸਪੀਰੀਅੰਸ ਰਿਹਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ, ਇਹੀ ਕੰਮ ਕੀਤਾ। ਤੇ ਕਈ ਵਾਰ ਬੜੀਆਂ ਆਸਾਂ ਹੁੰਦੀਆਂ ਫਸਲਾਂ ਦੇ ਉੱਤੇ ਵੀ ਫਸਲ ਆਉਣੀ ਆ 6 ਮਹੀਨਿਆਂ ਬਾਅਦ, ਆਹ ਕਰਾਂਗੇ, ਆਹ ਕਰਾਂਗੇ, ਤੇ ਰੀਝਾਂ ਹੁੰਦੀਆਂ ਬੜੀਆਂ ਵੀ ਬੱਚਿਆਂ ਨੂੰ ਕੁਛ ਆਹ ਲੈ ਕੇ ਦੇਵਾਂਗੇ, ਹੈ ਨਾ, ਵੀ ਆਹ ਕੰਮ ਕਰਨ ਵਾਲਾ ਵਾ, ਵੀ ਘਰ ਦੇ ਕੰਮ ਹੋਣ ਵਾਲੇ ਆ, ਹੈ ਨਾ। ਕੁਛ ਨਾ ਕੁਛ।
ਪਰ ਇੱਕ ਗੱਲ ਆ, ਮੈਂ ਗੱਲ ਟੋਕਦੀ ਵਿੱਚੋਂ, ਮਨ ਨੂੰ ਹਨਾ ਕਾਇਮ ਰੱਖਣਾ ਚਾਹੀਦਾ ਵਾ ਵੀ ਕੁਛ ਵੀ ਹੋ ਸਕਦਾ ਫਸਲ ਦੇ ਨਾਲ, ਬਿਲਕੁਲ ਨਿਰਭਰ ਨਹੀਂ ਹੋਣਾ ਚਾਹੀਦਾ।
ਮਾੜੇ ਤੋਂ ਮਾੜੇ ਹਾਲਾਤਾਂ ਵਾਸਤੇ ਤਿਆਰ ਰਹਿਣਾ ਚਾਹੀਦਾ, ਮਤਲਬ ਵੀ ਕਰੋ ਚੰਗਾ ਸਭ ਕੁਛ, ਆਸ ਰੱਖ ਕੇ ਮਨ ਵਿੱਚ ਵੀ ਆਪਾਂ ਬੈਸਟ ਕਰ ਰਹੇ ਹਾਂ ਆਪਣਾ, ਤੇ ਅੱਗੇ ਕੁਦਰਤ ਦੇ ਹੱਥ ਵੱਸ ਆ, ਪਰਮਾਤਮਾ ਦੇ ਹੱਥ ਵੱਸ ਆ ਵੀ ਉਹ ਜੋ ਅਸੀਂ ਕਰ ਰਹੇ ਹਾਂ ਉਹਦਾ ਫਲ ਸਾਨੂੰ ਮਿਲਣਾ ਜਾਂ ਨਹੀਂ ਮਿਲਣਾ।
ਹਰ ਹਾਲਾਤ ਵਾਸਤੇ ਤਿਆਰ ਰਹਿਣਾ ਚਾਹੀਦਾ।
ਤੇ ਜਦੋਂ ਖੇਤੀ ਤੇ ਹੈ ਹੀ, ਖੇਤੀ ਤੇ ਨਿਰਭਰ ਆ, ਜਾਂ ਕੋਈ ਸਾਡੇ ਕੋਲ ਹੋਰ ਕੋਈ ਸਕਿੱਲ ਹੋਵੇ ਫਿਰ ਵੀ ਬੰਦਾ ਕਹਿ ਲੈਂਦਾ ਵੀ ਚੱਲ ਕੋਈ ਗੱਲ ਨਹੀਂ, ਇੱਧਰੋਂ ਉੱਧਰੋਂ ਆ ਜਾਣਗੇ। ਪਰ ਜ਼ਿਮੀਂਦਾਰ ਪਰਿਵਾਰ ਆ ਜਿਹੜੇ ਸਾਡੇ ਜ਼ਿਆਦਾਤਰ ਹੈਗੇ ਆਪਾਂ, ਤੇ ਉਹਦੇ ਕਰਕੇ ਜਿੱਦਾਂ ਹੁਣ ਗਾਂਹ ਸਾਡੇ ਬੱਚੇ ਆ, ਮੇਰੀ ਸੋਚ ਤਾਂ ਇਹੀ ਆ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਹਟ ਕੇ ਇਸ ਚੀਜ਼ ਤੋਂ, ਹੈ ਨਾ, ਉਹਨਾਂ ਨੂੰ ਟ੍ਰੇਨਡ ਕੀਤਾ ਜਾਏ ਵੀ ਚਲੋ ਜ਼ਿਮੀਂਦਾਰ ਦਾ ਇਹ ਖੇਤੀ ਤਾਂ ਸਾਡੀ ਜਿਹੜੀ ਇਹ ਕਿੱਤਾ ਜਿਹੜਾ ਸਾਡੇ ਖੂਨ ਵਿੱਚ ਵਸਿਆ ਹੋਇਆ, ਇਹ ਤਾਂ ਆਪਾਂ ਜਦੋਂ ਛੋਟੇ ਬੱਚੇ ਨੂੰ ਵੀ ਤੁਸੀਂ ਇਸ ਕੰਮ ਵਾਸਤੇ ਲਾ ਦਿਓ ਤੇ ਉਹ ਵੀ ਲੱਗ ਜੂਗਾ, ਕਿਉਂਕਿ ਸਾਡੇ ਖੂਨ ਦੇ ਵਿੱਚ ਵਾ ਇਹ। ਇਹਦੇ ਨਾਲ ਨਾਲ ਜੇ ਆਪਾਂ ਕੋਈ ਹੋਰ ਕੋਈ ਸਕਿੱਲ ਸਿੱਖ ਲਈਏ, ਕਿੰਨੇ ਤਰ੍ਹਾਂ ਦੇ ਸਟਾਰਟਅਪ ਆ, ਕੋਈ ਨਾ ਕੋਈ ਬੱਚਾ ਆਪਣੇ ਰੁਚੀ ਦੇ ਹਿਸਾਬ ਨਾਲ ਨਾ ਜਿੱਦਾਂ ਉਹਦੇ ਵਿੱਚ ਇੰਟਰਸਟ ਹੈਗਾ ਵਾ, ਉਹ ਕੋਈ ਕੰਮ ਸਿੱਖ ਲੇ, ਤਾਂ ਨਾਲੇ ਥੋੜ੍ਹਾ ਜਿਹਾ ਜਿਹੜਾ ਸਾਹ ਸੌਖਾ ਹੋ ਜਾਂਦਾ ਵਾ, ਉਹਨਾਂ ਦੇ ਮਾਪਿਆਂ ਦਾ ਵੀ ਸੌਖਾ ਹੋ ਜਾਂਦਾ। ਚਲੋ ਬੱਚੇ ਨੂੰ ਵੀ ਥੋੜ੍ਹੀ ਆਸ ਹੋ ਜਾਂਦੀ ਵੀ ਮੈਂ ਇਕੱਲਾ ਇਸ ਚੀਜ਼ 'ਤੇ ਨਿਰਭਰ ਨਹੀਂ ਹੈਗਾ।
ਨਾਲੇ ਪਤਾ ਨਹੀਂ ਨਾ ਹੁੰਦਾ।
ਨਾਲੇ ਫਸਲ ਦਾ 6 ਮਹੀਨਿਆਂ ਦੀ ਫਸਲ ਵਾ, ਪਤਾ ਨਹੀਂ ਵੀ ਤੁਸੀਂ 6 ਮਹੀਨੇ ਮਿਹਨਤ ਕਰਦੇ ਰਹੋ ਤੇ ਇੱਕੋ ਬਾਰਿਸ਼ ਆਉਣੀ ਆ, ਗੜੇ ਆਉਣੇ ਆ, ਤੇ ਇੱਕੋ ਵਾਰ 'ਚ ਸਾਰਾ ਕੁਛ ਜਿਹੜਾ ਵਾ ਉਹ ਫਿਨਿਸ਼ ਹੋ ਜਾਣਾ ਵਾ।
ਇਹਦਾ ਫਸਲ ਦਾ ਕੋਈ।
ਤੇ ਇਹੀ ਕਹੂੰਗਾ ਮੈਂ ਵੀ ਆਪਣਾ ਹਮੇਸ਼ਾ ਜਿਹੜਾ ਵਾ ਚਾਦਰ ਦੇਖ ਕੇ, ਜਿੱਦਾਂ ਕਿਤੇ ਪੈਰ ਪਸਾਰ ਕੇ ਦੇਖ ਕੇ ਚੱਲੋ ਤੁਸੀਂ ਵੀ ਜਿੰਨਾ ਕੁ ਤੁਹਾਡੀ ਇਜਾਜ਼ਤ ਦਿੰਦੀ ਇਨਕਮ। ਇਹ ਜ਼ਿਆਦਾ ਆਸਾਂ ਵੀ ਨਹੀਂ ਲਾਉਣੀਆਂ ਚਾਹੀਦੀਆਂ। ਉਹ ਆਸਾਂ ਸਾਰਿਆਂ ਨੂੰ ਹੁੰਦੀਆਂ, ਸਾਨੂੰ ਵੀ ਹੁੰਦੀਆਂ ਵਾ ਵੀ ਸਾਡੀ ਫਸਲ ਪੱਕੀ ਆ ਤੇ ਅਸੀਂ ਆਹ ਕਰਨਾ ਵਾ, ਆਹ ਚੀਜ਼ ਲੈ ਕੇ ਆਉਣੀ ਜਾਂ ਆਹ ਕੰਮ ਕਰਨ ਵਾਲੇ ਉਹ ਕਰਨੇ ਆ। ਪਰ ਮਨ ਵਿੱਚ ਹੁਣ ਤਾਂ ਸ਼ੁਰੂ ਤੋਂ ਆਦਤ ਪੈ ਚੁੱਕੀ ਹੈ ਵੀ ਇੰਨਾ ਜ਼ਿਆਦਾ ਵੀ ਡਿਪੈਂਡ ਨਹੀਂ ਹੋ ਜਾਣਾ ਵੀ ਕੱਲ੍ਹ ਨੂੰ ਕੁਛ ਵੀ ਹੋ ਜਾਏ। ਕਈ ਵਾਰ ਫਸਲ ਜਿਹੜੀ ਬਹੁਤ ਮਾੜੀ ਨਿਕਲ ਆਉਂਦੀ ਆ, 15-15 ਕੁਆਂਟਲ ਵੀ ਨਿਕਲੀ ਹੈ, 12-12 ਕੁਆਂਟਲ ਵੀ ਕਿੱਲੇ ਦੀ ਨਿਕਲੀ ਹੈ, ਤੇ ਉਦੋਂ ਵੀ ਇਹੀ ਆਖਿਆ ਵੀ ਹਾਂ ਜਿੰਨੀ ਨਿਕਲੀ ਬਹੁਤ ਵਾ, ਕਿਉਂਕਿ ਆਪਣੇ ਖਰਚਿਆਂ ਦੇ ਉੱਪਰ ਜੇ ਆਪਾਂ ਕੰਟਰੋਲ ਕਰਕੇ ਰੱਖਾਂਗੇ ਤਾਂ ਕੱਲ੍ਹ ਨੂੰ ਜੇ ਕੋਈ ਘੱਟ ਵੀ ਚੀਜ਼ ਨਿਕਲ ਆਉਂਦੀ ਹੈ ਜਾਂ ਉਮੀਦ ਦੇ ਮੁਤਾਬਕ ਵੀ ਨਹੀਂ ਨਿਕਲਦੀ, ਤਾਂ ਫਿਰ ਵੀ ਆਪਣੇ ਆਪ ਨੂੰ ਆਪਾਂ ਕਾਇਮ ਰੱਖ ਸਕਦੇ ਹਾਂ। ਤੇ ਬਾਕੀ ਕਈ ਕਹਿ ਦਿੰਦੇ ਆ ਵੀ ਜ਼ਿਮੀਂਦਾਰ ਬਹੁਤ ਸੌਖਾ ਵਾ ਜਾਂ ਫਸਲ ਦਾ ਰੇਟ ਬਹੁਤ ਆ, ਪਰ ਤੁਸੀਂ ਜਦੋਂ ਦੇਖਦੇ ਜੇ ਵੀ ਜਿਹੜੇ ਸਾਡੇ ਸਬਜ਼ੀਆਂ ਲਾਉਂਦੇ ਆ ਭੈਣ ਭਰਾ, ਥੋੜ੍ਹਾ ਸਬਜ਼ੀ ਦਾ ਰੇਟ ਵੀ ਵੱਧਦਾ ਵਾ ਤਾਂ ਸਾਰੇ ਕਹਿਣ ਲੱਗ ਪੈਂਦੇ ਆ ਵੀ ਸਬਜ਼ੀ ਬਹੁਤ ਮਹਿੰਗੀ ਹੋ ਗਈ, ਬਹੁਤ ਮਹਿੰਗੀ ਹੋ ਗਈ। ਪਰ ਅਸਲ ਵਿੱਚ ਉਹ ਮਹਿੰਗੀ ਜ਼ਿਮੀਂਦਾਰ ਨਹੀਂ ਕਰਦਾ, ਕਿਉਂਕਿ ਜ਼ਿਮੀਂਦਾਰ ਦੀ ਮੰਡੀ ਵਿੱਚ ਜਾ ਕੇ ਤੁਸੀਂ ਹਾਲਤ ਦੇਖੋ ਵੀ ਕੀ ਹੁੰਦੀ ਹੈ। ਅਸੀਂ ਖੁਦ ਜਾਂਦੇ ਰਹੇ ਹਾਂ ਮੰਡੀ 'ਚ ਜਾ ਕੇ ਖਰੀਦ ਕੇ ਲੈ ਕੇ ਆਉਣਾ ਤੇ ਕੌਡੀਆਂ ਦੇ ਭਾਅ ਸਬਜ਼ੀ ਮਿਲਦੀ, ਤੁਸੀਂ ਵੇਖੋਗੇ 5 ਰੁਪਏ, 10 ਰੁਪਏ, 2 ਰੁਪਏ, ਮਤਲਬ ਖਰਚਾ ਵੀ ਨਹੀਂ ਨਿਕਲਦਾ ਹੈਗਾ, ਤੁੜਾਈ ਵੀ ਨਹੀਂ ਨਿਕਲਦੀ ਕਈ ਵਾਰ। ਤੇ ਥੋੜ੍ਹਾ ਜਿਹਾ ਸਿਸਟਮ ਹੀ ਇਸੇ ਤਰ੍ਹਾਂ ਦਾ ਵਾ, ਆਪਣੇ ਬਾਅਦ ਵਿੱਚ ਮਹਿੰਗੀ ਹੋ ਜਾਂਦੀ, ਹਾਂ, ਕਿਉਂਕਿ ਉਹਨਾਂ ਦੇ ਨਾਲ ਨਾਲ ਖਰਚੇ ਜੁੜਦੇ ਜਾਂਦੇ ਆ ਜਿਹੜੇ ਉੱਥੋਂ ਲੈ ਕੇ ਆਉਂਦੇ ਆ।
ਬਾਅਦ ਚ ਮਹਿੰਗੀ ਹੋ ਜਾਂਦੀ ਸਬਜ਼ੀ।
ਕਈ ਤਰ੍ਹਾਂ ਦੀਆਂ ਗੱਲਾਂ ਵਾ ਜਿਹੜੀਆਂ ਇਹਨਾਂ ਬਾਰੇ ਚਲੋ ਸੋਚ ਵਿਚਾਰ ਤਾਂ ਚੱਲਦੀ ਰਹਿੰਦੀ ਆ, ਪਰ ਸਾਡੇ ਹੱਥ ਵੱਸ ਕੁਛ ਨਹੀਂ ਆ, ਪਤਾ ਨਹੀਂ ਕਿਵੇਂ ਸੈੱਟ ਹੋਊਗਾ ਸਾਰਾ ਕੁਛ। ਜ਼ਿਮੀਂਦਾਰ ਦੀ ਹਾਲਤ ਜਿਹੜੀ ਉੱਥੇ ਦੀ ਉੱਥੇ ਹੀ ਆ, ਬਿਲਕੁਲ ਉਵੇਂ ਦਾ ਉਵੇਂ ਹੀ ਆ ਜਿਵੇਂ ਦਾ ਪਹਿਲਾਂ ਸੀਗਾ। ਖਰਚੇ ਵੱਧਦੇ ਜਾਂਦੇ ਆ, ਕਿੰਨੀ ਕਿੰਨੀ ਮਹਿੰਗੀ ਖਾਦ ਆ, ਸਪਰੇਆਂ, ਦਵਾਈਆਂ, ਲੇਬਰ, ਹਰ ਇੱਕ ਚੀਜ਼ ਮਹਿੰਗੀ ਆ। ਪਰ ਮੈਂ ਤਾਂ ਉਹੀ ਗੱਲ ਜਿਹੜੀ ਸ਼ੁਰੂ ਕੀਤੀ ਵੀ ਆਪਣੇ ਆਪ ਨੂੰ ਕਾਇਮ ਰੱਖੋ, ਕਦੀ ਵੀ ਡੋਲੋ ਨਾ ਵੀ ਜੇ ਫਸਲ ਮਾੜੀ ਹੋ ਗਈ ਆ ਤੇ ਕਈ ਵਾਰ ਕਈ ਤਰ੍ਹਾਂ ਦੇ ਮਨ ਵਿੱਚ ਵੀਰਾਂ ਦੇ ਭੈਣਾਂ ਦੇ ਵਿਚਾਰ ਆ ਜਾਂਦੇ ਆ ਵੀ ਬਿਲਕੁਲ ਖਤਮ ਹੀ ਹੋ ਗਏ ਆਪਾਂ ਤਾਂ। ਪਰ ਫਿਰ ਵੀ ਮੈਂ ਇਹੀ ਕਹਾਂਗਾ ਕਿ ਆਪਾਂ ਜਿਨ੍ਹਾਂ ਦੇ ਹੈਗੇ ਆ ਬੱਚੇ, ਬੱਚੇ ਕਹਾਂਗਾ ਮੈਂ ਵੀ ਸਾਡੇ ਜਿਹੜੇ ਪੁਰਖੇ ਆ ਇੰਨੇ ਮਹਾਨ ਰਹੇ ਆ, ਉਹਨਾਂ ਤੋਂ ਸਿੱਖਿਆ ਲੈ ਕੇ ਚੱਲਣ ਦੀ ਲੋੜ ਆ ਵੀ ਭੁੱਖੇ ਵੀ ਸੌਂਦੇ ਰਹੇ ਆ, ਸਾਰਾ ਕੁਛ ਕਰਦੇ ਰਹੇ ਆ, ਹੈ ਨਾ, ਤੇ ਉਹਦੇ ਬਾਵਜੂਦ ਵੀ ਉਹ ਡੋਲੇ ਨਹੀਂ ਹੈਗੇ। ਤੇ ਸਾਨੂੰ ਵੀ ਉਹਨਾਂ ਤੋਂ ਜਿਹੜੀ ਸਿੱਖਿਆ ਲੈਣ ਦੀ ਲੋੜ ਹੈਗੀ ਆ ਵੀ ਚਲੋ ਜਿਵੇਂ ਦਾ ਵੀ ਸਮਾਂ ਆਊਗਾ ਕੋਈ ਗੱਲ ਨਹੀਂ, ਆਪਣੇ ਪਰਿਵਾਰ ਵਿੱਚ ਬੈਠੇ ਆ ਤੇ ਸਰੀਰਕ ਤੰਦਰੁਸਤੀ ਚਾਹੀਦੀ ਹੈ। ਕਦੀ ਸਮਾਂ ਸੀ 5 ਕੁਆਂਟਲ, 2 ਕੁਆਂਟਲ, 10 ਕੁਆਂਟਲ ਵੀ ਨਿਕਲਦੀ ਸੀ, ਅੱਜ 25-25 ਕੁਆਂਟਲ ਵੀ ਆ, 20-20 ਕੁਆਂਟਲ ਵੀ ਨਿਕਲ ਰਹੀ ਹੈ ਲੋਕਾਂ ਦੀ, ਹੈ ਨਾ, ਭੈਣ ਭਰਾਵਾਂ ਦੀ। ਤੇ ਮੈਂ ਤੇ ਆਹਨਾ ਵੀ ਸਭ ਤੋਂ ਵੱਡੀ ਦਾਤ ਇਹੀ ਆ ਵੀ ਜੇ ਤੁਸੀਂ ਤੰਦਰੁਸਤੀ ਤੁਹਾਡੇ ਕੋਲ ਹੈਗੀ, ਤੁਸੀਂ ਆਪਣੀ ਫੈਮਿਲੀ ਦੇ ਵਿੱਚ ਬੈਠੇ ਜੇ ਬਿਲਕੁਲ ਸਹੀ ਸਲਾਮਤ ਜੀ, ਤੇ ਇਸ ਤੋਂ ਵੱਡਾ ਕੋਈ ਵੀ ਜਿਹੜੀ ਆ ਉਹ ਦੌਲਤ ਨਹੀਂ ਹੈਗੀ। ਤੇ ਬਾਕੀ ਆਪਣੇ ਆਪ ਵਿੱਚ ਕਾਇਮ ਰਹਿਣਾ ਚਾਹੀਦਾ ਵਾ। ਬਾਕੀ ਮੈਂ ਬਹੁਤਾ ਕੁਛ ਨਹੀਂ ਬੋਲਣਾ ਇਹਦੇ ਬਾਰੇ, ਕਿਉਂਕਿ ਅਸੀਂ ਇੰਨੇ ਜੋਗੇ ਹੈ ਨਹੀਂ ਵੀ ਗੱਲ ਕੋਈ ਕਰ ਸਕੀਏ, ਪਰ ਜੋ ਵੀ ਦਿਲ ਦੇ ਵਿੱਚ ਕਈ ਵਾਰ ਗੱਲ ਆਉਂਦੀ ਹੈ ਉਹ ਸ਼ੇਅਰ ਕਰ ਲਈਦੀ ਹੈ।
ਐਤਕੀ ਬਹੁਤ ਮੌਸਮ ਖਰਾਬ ਰਿਹਾ।
ਹਾਂ।
ਸਾਡੀ ਵੀ ਫਸਲ ਸਾਰੀ ਦਿਹਾੜੀ ਕਣਕ ਬੱਦਲ ਹੋਇਆ ਰਿਹਾ। ਅਜੇ ਕਣਕ ਘਰ ਹੀ ਆਈ ਆ ਤੇ ਸ਼ਾਮ ਨੂੰ ਉਸੇ ਵੇਲੇ ਹਨੇਰੀ ਮੀਂਹ ਸ਼ੁਰੂ ਹੋ ਗਿਆ।
ਮਤਲਬ ਟਰਾਲੀ ਲਾਉਣ ਦਾ ਵੀ ਟਾਈਮ ਨਹੀਂ ਮਿਲ ਰਿਹਾ ਵੀ ਟਰਾਲੀ ਲੱਗ ਜੇ।
ਵੱਢੀ ਗਈ, ਪਰ ਮਨ 'ਚ ਡਰ ਹੀ ਵੀ ਹਾਏ ਕਿੰਨੇ ਭੈਣ ਭਰਾਵਾਂ ਦੀ ਫਸਲ ਜਿਹੜੀ ਉਹ ਰਹਿੰਦੀ ਹੈ ਵੱਢਣ ਵਾਲੀ।
ਦੋ ਦੋ ਵਾਰੀ ਦੋ ਵਾਰੀ ਨਾੜ ਫੋਲ ਕੇ ਫਿਰ ਤੂੜੀ ਬਣੀ ਆ ਤੇ ਬਣਨੀ ਆ।
ਕਰੀਦੀ ਸੀ ਵੀ ਮੀਂਹ ਚੱਲ ਨਾ ਹੀ ਪਏ। ਇਸ ਟਾਈਮ ਤੇ ਜਦੋਂ ਫਸਲ ਦਾ ਟਾਈਮ ਹੁੰਦਾ ਉਦੋਂ ਤੇ ਮੀਂਹ ਤੋਂ ਡਰ ਲੱਗਦਾ ਵਾ।
ਮੀਂਹ ਤੋਂ ਡਰ ਲੱਗਦਾ। ਫਸਲ ਹੀ ਇਦਾਂ ਦੀ ਹੈ, ਜ਼ਿਮੀਂਦਾਰਾ ਹਿਸਾਬ ਕਿਤਾਬ ਹੀ ਇਦਾਂ ਦਾ ਵਾ ਵੀ ਹਰ ਵਾਰੀ ਮੌਸਮ ਖਰਾਬ ਹੁੰਦਾ ਵਾ। ਪਿੱਛੇ ਜੇ ਮਾਲਵੇ ਵਿੱਚ ਤੁਸੀਂ ਵੇਖਿਆ ਘੱਗਰ ਦਰਿਆ ਨੇ ਕਿੱਦਾਂ ਪਾਣੀ ਚਾੜਿਆ ਵਾ ਤੇ ਕਿੰਨਾ ਪੱਕੀਆਂ ਫਸਲਾਂ, ਮਤਲਬ ਸਾਰਾ ਕੁਝ ਖਰਚਾ ਹੋ ਚੁੱਕਾ ਸੀ ਝੋਨੇ ਦੇ ਉੱਪਰ ਤੇ ਸਾਰਾ ਕੁਝ ਬਰਬਾਦ ਕਰ ਦਿੱਤਾ। ਪਤਾ ਨਹੀਂ ਕਣਕ ਵੀ ਬੀਜੀ ਗਈ ਕਿ ਨਹੀਂ, ਕਈ ਇਲਾਕਿਆਂ ਵਿੱਚ ਬੀਜੀ ਗਈ। ਅਜੇ ਤੱਕ ਮੈਂ ਦੇਖਦਾ ਹੁੰਦਾ ਵੀਡੀਓ ਵੀ ਅਜੇ ਤੱਕ ਉੱਥੇ ਰੇਤਾ ਚੜ੍ਹੀ ਆ, ਰਿੱਬ ਚੜ੍ਹੀ ਆ ਕਿੰਨੀ ਕਿੰਨੀ। ਤੇ ਬਸ ਕੁਦਰਤ ਦੇ ਨਾਲ ਹੀ ਮੱਥਾ ਲਾਉਣ ਵਾਲੀ ਗੱਲ ਹੁੰਦੀ ਆ। ਜੇ ਕੁਦਰਤ ਮਿਹਰਬਾਨ ਹੋਊਗੀ ਤਾਂ ਫਸਲ ਘਰ ਆਊਗੀ, ਦਾਣੇ ਘਰ ਖਾਣ ਨੂੰ ਆਉਣਗੇ। ਬਾਕੀ ਇੱਕ ਗੱਲ ਮੈਂ ਜ਼ਰੂਰ ਕਹਿ ਦਿਆਂ ਵੀ ਜ਼ਿਮੀਂਦਾਰ ਦੇ ਸਿਰ ਤੋਂ ਹੀ ਸਾਰਾ ਕੁਝ ਚੱਲਦਾ ਵਾ। ਜੇ ਤੁਸੀਂ ਕਰੋਨਾ ਟਾਈਮ ਦੇਖੋਗੇ ਤੇ ਸਾਰੇ ਸੈਕਟਰ ਜਿਹੜੇ ਆ ਵੀਕ ਪੈ ਗਏ ਸੀ, ਬਿਲਕੁਲ ਕੰਮ ਬੰਦ ਹੋ ਗਿਆ ਸੀ। ਪਰ ਜ਼ਿਮੀਂਦਾਰ ਇੱਕ ਐਸਾ ਖੇਤੀ ਦਾ ਧੰਦਾ ਵਾ ਜਾਂ ਐਸਾ ਇੱਕ ਖੇਤੀ ਦਾ ਕਿੱਤਾ ਹੈਗਾ ਵਾ ਜਿਹੜਾ ਕਦੀ ਵੀ ਵੀਕ ਨਹੀਂ ਹੋਇਆ। ਭਾਵੇਂ ਜ਼ਿਮੀਂਦਾਰ ਨੂੰ ਉਹਦਾ ਰੇਟ ਸਹੀ ਮਿਲੇ ਜਾਂ ਨਾ ਮਿਲੇ, ਪਰ ਇਹ ਫਿਰ ਵੀ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਕਿੱਤਾ ਵਾ। ਤੇ ਆਪਣੇ ਆਪ ਤੇ ਪ੍ਰਾਊਡ ਵੀ ਫੀਲ ਹੁੰਦਾ ਵੀ ਆਪਾਂ ਇਸ ਕਿੱਤੇ ਦੇ ਨਾਲ ਜੁੜੇ ਹੋਏ ਆ। ਤੇ ਬਾਕੀ ਚਲੋ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਜਿੰਨੇ ਕੁ ਜੋਗੇ ਹੈਗੇ ਆਪਾਂ ਕਰੀ ਚੱਲੀਏ ਆਪਣੀ ਮਿਹਨਤ, ਤੇ ਇੰਨਾ ਕੁ ਜ਼ਿਆਦਾ ਆਪਾਂ ਖਰਚਾ ਨਾ ਆਪਣਾ ਵਧਾ ਲਈਏ ਵੀ ਸਾਨੂੰ ਇਨਕਮ ਤੋਂ ਸਾਡੀ ਤੋਂ ਬਾਹਰ ਹੋ ਜੇ। ਉਹਦੇ ਕਰਕੇ ਸਾਨੂੰ ਕਈ ਵਾਰੀ ਇਹੋ ਜਿਹੇ ਕਦਮ ਚੁੱਕਣੇ ਪੈਂਦੇ ਜਿਹੜੇ ਸਾਨੂੰ ਸਹੀ ਨਹੀਂ ਲੱਗਦੇ ਹੈਗੇ। ਵੀ ਪਤਾ ਨਹੀਂ ਮੈਂ ਇਹਦੇ ਬਾਰੇ ਕੀ ਗੱਲ ਕਰਨੀ ਤੇ ਕੀ ਨਹੀਂ ਕਰਨੀ, ਬਸ ਆਹ ਮਨ ਵਿੱਚ ਇੱਕ ਦੋ ਵਲਵਲਾ ਹੈਗਾ ਸੀ ਵੀ ਕਾਇਮ ਰਹੀਏ, ਚਾਹੇ ਜੋ ਮਰਜ਼ੀ ਹੋ ਜਾਏ, ਫਸਲ ਹੁੰਦੀ ਹੈ ਹੋਏ ਠੀਕ ਆ, ਬਹੁਤ ਵਧੀਆ, ਜੇ ਨਹੀਂ ਹੁੰਦੀ ਤਾਂ ਵੀ ਕੋਈ ਗੱਲ ਨਹੀਂ ਹੈ, ਆਪਣਾ ਆਪ ਦਾ ਬੈਸਟ ਕਰੀਏ ਤੇ ਮਾੜੇ ਤੋਂ ਮਾੜੇ ਹਾਲਾਤਾਂ ਵਾਸਤੇ ਵੀ ਤਿਆਰ ਰਹਿਣਾ ਸਿੱਖੀਏ। ਮੈਂ ਅੱਜ ਤੱਕ ਆਪਣੇ ਦਾਦਾ ਜੀ ਤੋਂ ਇਹ ਸਿੱਖਿਆ ਵਾ ਵੀ ਚਾਹੇ ਲੂਣ ਨਾਲ ਰੋਟੀ ਖਾਣੀ ਮਨਜ਼ੂਰ ਆ, ਪਰ ਕਦੇ ਵੀ ਕੋਈ ਗਲਤ ਕੰਮ ਨਹੀਂ ਕਰਨਾ ਜਾਂ ਕਦੇ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਣਾ ਹੈਗਾ ਜਿਹਦਾ ਇਫੈਕਟ ਜਿਹੜਾ ਵਾ ਸਾਡੇ ਆਉਣ ਵਾਲੇ ਪਰਿਵਾਰ ਦੇ ਉੱਪਰ ਪਏ। ਸਾਰੇ ਪਰਿਵਾਰ ਨੂੰ ਨਾਲ ਲੈ ਕੇ ਚੱਲਣਾ ਵਾ। ਤੇ ਬਾਕੀ ਸਰੀਰਕ ਤੰਦਰੁਸਤੀ ਜਿਹੜੀ ਉਹ ਸਭ ਤੋਂ ਉੱਪਰ ਆ, ਇਸ ਤੋਂ ਉੱਪਰ ਕੋਈ ਚੀਜ਼ ਨਹੀਂ। ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਆਪਣਾ ਦਿਨ ਰਾਤ ਸਮਾਂ ਬਤੀਤ ਕਰ ਰਹੇ ਜੇ, ਇਸ ਤੋਂ ਵੱਡੀ ਦੌਲਤ ਨਹੀਂ ਕੋਈ ਹੈਗੀ। ਤੇ ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਤੇ ਅੱਜ ਸਾਡਾ ਹੁਣ ਕੰਮ ਫਿਨਿਸ਼ ਹੋ ਗਿਆ ਵਾ, ਬੱਦਲ ਵੀ ਹੈਗਾ ਉੱਪਰ, ਗੱਜ ਰਿਹਾ ਪੂਰਾ, ਲਿਸ਼ਕ ਰਿਹਾ ਵਾ, ਬਾਰਿਸ਼ ਹੋ ਸਕਦਾ ਅਜੇ, ਤੇ ਉਹ ਵੀ ਵੇਟ ਕਰਦੇ ਹੋਣੇ, ਉਹਨਾਂ ਨੇ ਵੀ ਜਾਣਾ ਵਾ। ਛੋਟੇ ਬੇਟੇ ਦੀ ਜਿਹੜਾ ਫਰਿਆਦ ਆ, ਉਹਦੀ ਧੀਮਾਨ ਦੀ ਵੀਡੀਓ ਆ ਗਈ ਤੇ ਉਹ ਦੇਖਣ ਚੱਲੇ। ਤੇ ਮੇਰਾ ਇਰਾਦਾ ਸੀ ਮੈਂ ਛੋਟੀ ਜਿਹੀ ਗੱਲ, ਜਿਹੜਾ ਮੇਰਾ ਐਕਸਪੀਰੀਅੰਸ ਥੋੜ੍ਹਾ ਜਿਹਾ ਰਿਹਾ ਵਾ, ਉਹ ਗੱਲ ਮੈਂ ਸ਼ੇਅਰ ਕਰਦਾ ਤੁਹਾਡੇ ਨਾਲ। ਤੇ ਦੱਸਿਓ ਤੁਸੀਂ ਵੀ ਵੀ ਕਿਵੇਂ ਦਾ ਰਿਹਾ ਤੁਹਾਡਾ ਆਪਣਾ, ਤੁਸੀਂ ਤੂੜੀ ਫੱਕਾ ਸਾਂਭ ਲਿਆ? ਸਾਡੀ ਤੂੜੀ ਬਣਨ ਵਾਲੀ ਰਹਿ ਗਈ ਬਸ, ਉਹ ਵੀ ਇੱਕ ਦੋ ਦਿਨ ਚ ਬਣ ਜਾਣੀ ਆ। ਤੇ ਦੇਖਦੇ ਆ ਮੌਸਮ ਕਿਵੇਂ ਦਾ ਅੱਗੇ ਕਰਵਟ ਲੈਂਦਾ ਵਾ। ਦਾਣੇ ਸਾਂਭੇ ਗਏ ਆ, ਹੁਣ ਖਾਣ ਜੋਗੇ ਸਾਂਭੇ ਗਏ, ਹੁਣ ਡੰਗਰਾਂ ਦੇ ਖਾਣ ਜੋਗੇ, ਪਸ਼ੂਆਂ ਦੇ ਖਾਣ ਜੋਗੇ ਆ, ਉਹ ਤੂੜੀ ਤੰਦ ਇਕੱਠਾ ਕਰਨਾ ਵਾ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।